ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸੋ ਆਪਣਾ ਅੱਜ ਦਾ ਨਵਾਂ ਵਲੌਗ ਤੁਹਾਡੇ ਲਈ ਲੈ ਕੇ ਆਏ ਆ। ਸੋ ਅੱਜ ਹੈਗੀ ਆ ਤਰੀਕ ਤਿੰਨ, ਦੁਸਹਿਰੇ ਤੋਂ ਅਗਲਾ ਦਿਨ। ਸੋ ਅੱਜ ਆਪਾਂ ਹੁਣੀ ਨਹਾ ਲਏ ਸੀ ਤੇ ਰੋਟੀ ਰੋਟੀ ਖਾ ਲਈ ਸਵੇਰ ਦੀ, ਦੁਪਹਿਰ ਦੀ ਖਾ ਲਾਂਗੇ, ਕੋਈ ਚੱਕਰ ਨਹੀਂ। ਤੇ ਹੁਣ ਆਪਾਂ ਚੱਲੇ ਆ, ਚਾਚੇ ਦਾ ਫੋਨ ਆਇਆ, ਮਾੜਾ ਜਾ ਕੇ ਆਉਣਾ ਉਹਨਾਂ ਨਾਲ, ਕੰਮ ਆ ਮਾੜਾ ਜਿਹਾ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਸੋ ਹਾਂਜੀ ਗਾਇਸ, ਆਪਾਂ ਘਰੇ ਆ ਗਏ ਸੀ। ਸੋ ਆਪਾਂ ਹੁਣ ਚੱਲੇ ਆ ਜੀਟੀ ਵੱਲ, ਮਾੜਾ ਜਿਹਾ ਕੰਮ ਆ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਮਾੜਾ ਜਿਹਾ ਹਰਸ਼ ਨੂੰ ਚੱਕ ਲਈ, ਫਿਰ ਮਿਲਦੇ ਹਾਂ। ਸੋ ਹਾਂਜੀ, ਆਪਾਂ ਹਰਸ਼ ਚੱਕ ਲਿਆ ਤੇ ਆਪਾਂ ਹੁਣ ਚੱਲੇ ਹਾਂ ਜੀਟੀ ਵੱਲ। ਸੋ ਚੱਲਦੇ ਹਾਂ, ਕੰਮ ਸੀ ਥੋੜ੍ਹਾ ਜਿਹਾ ਤਾਂ ਚੱਲੇ ਆ। ਤੇ ਆਪਾਂ ਹੁਣ ਪਹੁੰਚ ਗਏ ਸਮਾਰ ਰੋਡ ਤੇ। ਦੁਸਹਿਰੇ ਵਾਲਾ ਵਲੌਗ ਆਊਗਾ ਕਿੰਨੀ ਤਰੀਕ ਅੱਜ? ਤਿੰਨ। ਦੁਸਹਿਰੇ ਵਾਲਾ ਵਲੌਗ ਆਊਗਾ ਪੰਜ ਤਰੀਕ ਨੂੰ, ਚਾਰ ਨੂੰ ਤਾਂ ਉਹ ਇੱਕ ਦਿਨ ਪਹਿਲਾਂ ਵਾਲਾ ਆਊਗਾ। ਤੇ ਕੋਈ ਨਹੀਂ, ਜਿਹੜਾ ਆਹ ਵਲੌਗ ਹੈ ਪੰਜ ਨੂੰ, ਪੰਜ ਛੇ ਨੂੰ ਪਾ ਦਾਂਗੇ, ਦੇਖੀ ਜਾਊ। ਸੋ ਤੁਹਾਨੂੰ ਆਪਾਂ ਸਿੱਧਾ ਉੱਥੇ ਜਾ ਕੇ ਮਿਲਦੇ ਹਾਂ ਜਿੱਥੇ ਜਾਣਾ। ਸੋ ਵਲੌਗ ਵਿੱਚ ਬਣੇ ਰਹੋ। ਸੋ ਚੱਲਦੇ ਹਾਂ, ਹਨੇਰਾ ਬਹੁਤ ਹੋ ਗਿਆ, ਟਾਈਮ ਛੇਤੀ ਹਨੇਰਾ ਹੋਣ ਲੱਗ ਗਿਆ ਕਿਉਂਕਿ ਦੀਵਾਲੀ ਵੀ ਆ ਗਈ, ਠੰਡ ਠੰਡ ਵੀ ਆ ਗਈ। ਸੋ ਹਨੇਰਾ ਚੈੱਕ ਕਰੋ ਕਿੰਨੀ ਛੇਤੀ ਹੋਣ ਲੱਗ ਗਿਆ, ਠੰਡ ਆ ਗਈ ਤਾਂ ਕਰ ਦੀਵਾਲੀ ਵੀ ਆ। ਸੋ ਦੁਸਹਿਰਾ ਤਾਂ ਬੜਾ ਘੈਂਟ ਗਿਆ। ਕੁਲਵਿੰਦਰ ਬਿੱਲੇ ਨੇ ਸਿੱਧੂ ਬਾਈ ਦਾ ਵੀ ਗਾਣਾ ਗਾਇਆ, ਜੋ ਕਿ ਹਰ ਸਿੰਗਰ ਗਾ ਕੇ ਜਾਂਦਾ, ਇੱਕ ਦੋ ਨੂੰ ਛੱਡ ਕੇ। ਸੋ ਗਾਇਸ, ਤੇ ਥੋੜ੍ਹੀ ਥੋੜ੍ਹੀ ਦੇਰ ਤੱਕ ਮਿਲਦਾ ਵਲੌਗ ਵਿੱਚ, ਬਣੇ ਰਹੋ। ਸੋ ਗਾਇਸ ਮਿੱਤਰੋ, ਅੱਜ ਆਪਾਂ ਆਲੂ ਬੰਬ ਫੋੜ ਰਹੇ, ਯੂਵੀ ਦੀ ਆਵਾਜ਼ ਆਈ ਹੈ ਪਿੱਛੇ। ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸੋ ਆਪਣਾ ਵਲੌਗ ਦਾ ਸੈਕਿੰਡ ਡੇ। ਸੋ ਆਪਾਂ ਦੋ ਦਿਨ ਵਲੌਗ ਸ਼ੂਟ ਕਰ ਰਹੇ ਹਾਂ ਕਿਉਂਕਿ ਆਪਣੇ ਦੁਸਹਿਰੇ ਦਾ ਵਲੌਗ ਵੀ ਪਿਆ ਹਲੇ। ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਵਾਲਾ ਵਲੌਗ ਪਾਤਾ ਆਪਾਂ ਅੱਜ। ਸੋ ਅੱਜ ਚਾਰ ਤਰੀਕ ਨੂੰ ਆਪਾਂ ਪਾਤਾ, ਪੰਜ ਨੂੰ ਦੁਸਹਿਰੇ ਵਾਲਾ ਵਲੌਗ ਆ ਜਾਊਗਾ, ਜਰੂਰ ਦੇਖ ਲਿਓ, ਬੜਾ ਘੈਂਟ ਵਲੌਗ ਹੋਊਗਾ ਤੇ ਜਰੂਰ ਲਾਈਕ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਹੁਣ ਆਪਾਂ ਚੱਲੇ ਆ ਸਮਾਧੀ ਰੋਡ ਤੇ, ਬਿੱਲ ਭਰਾ ਕੇ ਆਣਾ ਘਰ ਦਾ। ਸੋ ਚੱਲਦੇ ਆ, ਨਾਲ ਆਪਣੇ ਹਰਸ਼ ਆ। ਸੋ ਚੱਲਦੇ ਆ, ਟਾਈਮ ਟਾਈਮ ਸਾਢੇ ਪੰਜ ਹੋਣ ਵਾਲੇ ਨੇ, ਚਾਰ ਵੀ ਹੋ ਗਏ। ਸੋ ਸਾਢੇ ਪੰਜ ਵਜੇ ਬੰਦ ਹੋ ਜਾਂਦਾ ਉਹ ਸਾਰਾ ਕੁਝ। ਤਾਂ ਆਪਾਂ ਫਟਾਫਟ ਉੱਥੇ ਚੱਲਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਆਪਾਂ, ਹਾਈਵੇ ਤੇ ਆ। ਸੋ ਗਾਇਸ, ਆਰੀਆ ਸਕੂਲ ਆ ਸਾਡੇ ਵਾਲਾ, ਜਿੱਥੇ ਗਿਆਰ੍ਹਵੀਂ ਬਾਰ੍ਹਵੀਂ ਕੀਤੀ ਆ। ਬੜਾ ਘੈਂਟ ਸਕੂਲ ਸੀ ਇਹ ਵੀ, ਯਾਦਾਂ ਬਹੁਤ ਜੁੜੀਆਂ ਨੇ ਇਹਦੇ ਨਾਲ। ਸੋ ਗਾਇਸ, ਆਪਾਂ ਹੈਗਾ ਹਾਈਵੇ ਸਮਰਾਲਾ ਰੋਡ ਥੱਲੇ ਆ। ਸੋ ਆਪਾਂ ਸਿੱਧਾ ਫਟਾਫਟ ਸਾਡੇ ਉੱਥੇ ਪਹੁੰਚਦੇ ਹਾਂ ਕਿਉਂਕਿ ਬੰਦ ਨਾ ਹੋ ਜਾਵੇ। ਫਿਰ ਤੁਹਾਨੂੰ ਮਿਲਦੇ ਆ ਵਲੌਗ ਵਿੱਚ, ਬਣੇ ਰਹੋ। ਚਲੋ ਚੱਲੀਏ ਫਿਰ। ਸੋ ਹਾਂਜੀ ਗਾਇਸ, ਆਪਾਂ ਪਹੁੰਚ ਗਏ ਸਮਾਧੀ ਰੋਡ ਤੇ। ਆਪਾਂ ਲੱਭਦੇ ਹਾਂ ਕਿੱਥੇ ਬਿੱਲ ਭਰਾਈ ਦਾ, ਪਹਿਲੀ ਵਾਰ ਭਰਾਉਣਾ, ਮੈਨੂੰ ਸੱਚੀ ਨਹੀਂ ਪਤਾ, ਨਹੀਂ ਤਾਂ ਅੱਗੇ ਦੁਕਾਨ ਤੇ ਫੜਾ ਕੇ ਆਉਂਦੇ ਹੁੰਦੇ, ਉਹ ਜਾਂਦਾ ਹੁੰਦਾ ਅੰਕਲ। ਸਭ ਪੁੱਛਦੇ ਆ ਕਿੱਥੇ ਭਰਾਈ ਦਾ ਬਿੱਲ, ਆਪਾਂ ਨੂੰ ਸੱਚੀ ਨਹੀਂ ਪਤਾ, ਪਹਿਲੀ ਵਾਰ ਆਪਾਂ ਉਰੇ ਭਰਾਉਣ ਆ ਰਹੇ ਹਾਂ। ਸੋ ਸਮਾਧੀ ਰੋਡ। ਸੋ ਗਾਇਸ, ਆਹ ਖੜੀ ਆਪਣੀ ਜੁਪੀਟਰ ਤੇ ਆ ਬਿੱਲ ਭਰਾਉਣਾ ਸੀ, ਮੈਨੂੰ ਲੱਗਦਾ ਬੰਦ ਹੋ ਗਿਆ ਸਾਰਾ ਕੁਝ।
ਲੇਟ ਹੋ ਗਏ ਮਾੜਾ, ਸਾਢੇ ਪੰਜ ਕਿਹਾ ਸੀ, ਸਾਢੇ ਪੰਜ ਦਾ ਹੋਇਆ ਨਹੀਂ ਹਲੇ, ਪੰਜ ਪੰਦਰਾਂ ਆਏ ਨੇ, ਪਤਾ ਨਹੀਂ ਕੀ ਚੱਕਰ ਆ। ਸੋ ਚੱਲਦੇ ਹਾਂ ਵਾਪਸ, ਕੱਲ੍ਹ ਆ ਜਾਵਾਂਗੇ, ਹੋਰ ਕੀ ਆ। ਸੋ ਹਾਂਜੀ ਗਾਇਸ, ਆਪਾਂ ਆ ਗਏ ਆਪਣੇ ਮੁਹੱਲੇ 'ਚ। ਸੋ ਆਪਾਂ ਹੁਣ ਚੱਲੇ ਹਾਂ ਸੂਦ ਵਾਲਿਆਂ ਦੇ, ਇੱਕ ਤਾਰ ਲੈ ਜਾਣੀ ਹੈ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਭੀੜੀ ਗਲੀ ਹੈ, ਸੋ ਵਲੌਗ ਐਂਡ ਇੱਥੇ ਬੰਦ ਕਰਦੇ ਹਾਂ। ਤੇ ਬਾਈ ਆਪਾਂ ਸਮਾਨ ਲੈ ਲਿਆ, ਸੋ ਆਪਾਂ ਹੁਣ ਚੱਲਦੇ ਹਾਂ ਘਰੇ, ਚਾਹ ਚੂਹ ਪੀ ਕੇ ਫਿਰ ਚੱਲੀਏ ਕਿਤੇ ਬਾਹਰ ਮਾੜਾ ਜਿਹਾ। ਸੋ ਹੁਣ ਆਪਾਂ ਤੁਹਾਨੂੰ ਘਰੇ ਆ ਕੇ ਮਿਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਹਰਸ਼ ਕੁਛ ਕਹਿੰਦਾ ਸੀ, ਮੈਂ ਤੁਹਾਨੂੰ ਦੱਸੂੰਗਾ ਬਾਅਦ 'ਚ ਜਾ ਕੇ। ਸੋ ਚੱਲਦੇ ਹਾਂ, ਵਲੌਗ ਵਲੌਗ ਨਹੀਂ ਕਰਦੇ ਆਪਾਂ, ਚਲੋ ਚੱਲੀਏ ਫਿਰ ਘਰੇ। ਹਾਂਜੀ ਗਾਇਸ, ਸੋ ਹਾਂਜੀ ਗਾਇਸ, ਆਪਾਂ ਚਾਹ ਪੀ ਲਈ। ਸੋ ਆਪਾਂ ਹੁਣ ਚੱਲੇ ਮੋਮੋਸ ਲੈਣ। ਸੋ ਚੱਲੀਏ, ਇੱਕ ਪਲੇਟ ਲੈ ਕੇ ਆਉਣੀ ਆ ਫਰਾਈ ਵਾਲੀ ਹਾਈਜੀਨਿਕ ਮੋਮੋਸ ਵਾਲਿਆਂ ਦੇ। ਦੁਕਾਨ ਹੈਗੀ ਆ ਮਲੇਰਕੋਟਲਾ ਰੋਡ ਤੇ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਫਟਾਫਟ ਜਾ ਕੇ ਆਉਂਦੇ ਹਾਂ, ਪੈਟਰੋਲ ਖਤਮ ਹੋਣ ਵਾਲਾ ਇਸ ਤੋਂ ਪਹਿਲਾਂ ਪੈਟਰੋਲ ਪਾ ਲਈਏ ਦਸ ਵੀਹ ਰੁਪਏ ਦਾ। ਸੋ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਮਿਲਦੇ ਹਾਂ ਰਾਹ ਜਾ ਕੇ। ਗਾਇਸ ਆਪਾਂ ਚੱਲੇ ਆ ਹਾਈਜੀਨਿਕ ਮੋਮੋਸ ਵਾਲੇ ਦੇ, ਮਲੇਰਕੋਟਲਾ ਰੋਡ ਤੇ ਪਹੁੰਚ ਗਏ। ਸੋ ਆਪਾਂ ਪਾਰ ਕਰ ਲਈ ਰੋਡ, ਫਿਰ ਮਿਲਦੇ ਹਾਂ। ਸੋ ਹਾਂਜੀ ਗਾਇਸ, ਸੋ ਹਾਂਜੀ ਗਾਇਸ, ਆਪਾਂ ਮੋਮੋਸ ਲੈ ਲਏ। ਸੋ ਚੱਲਦੇ ਹਾਂ ਘਰੇ ਤੇ ਟਾਈਮ ਸੱਤ ਵੱਜ ਗਏ ਪੂਰੇ, ਸੱਤ ਦਸ ਹੋ ਗਏ ਤੇ ਕੱਲ੍ਹ ਸੰਡੇ ਆ। ਸੋ ਗਾਇਸ you we bomb ਲੈ ਕੇ ਆਇਆ, ਨਹੀਂ ਕੱਢਦਾ ਵੀਰੇ, ਰੁਕ ਜਾ।
ਮੈਂ ਕੱਢਣ ਨੂੰ ਕਿਹਾ ਵੀਰੇ।
ਮੁਰਗਾ ਛਾਪ ਤੇ ਆਹ ਤੋਤਾ ਬੰਬ।
ਲక్ష్ਮੀ ਲక్ష్ਮੀ।
ਆਵਾਜ਼ ਸਭ ਤੋਂ ਜ਼ਿਆਦਾ ਕਿਹਦੀ ਹੈ?
ਸਭ ਤੋਂ ਤੋਤੇ ਦੀ। ਇਹਦੀ ਵਜਾ ਕੇ ਦਿਖਾਵਾਂ?
ਚਲਾ ਚੱਲ। ਸੋ ਗਾਇਸ ਤੁਹਾਨੂੰ ਬੰਬ ਚਲਾ ਕੇ ਦਿਖਾਉਂਦੇ ਆ, ਦੇਖਦੇ ਆ ਕਿੰਨੀ ਕੁ ਵਾਰ ਕਿਹਦੀ ਆ। ਚੱਲ ਚੱਲੀਏ।
ਆਹ ਦੇਖੋ ਬਾਈ।
ਸੋ ਹਾਂਜੀ ਗਾਇਸ, ਆਪਾਂ ਘਰੇ ਆ ਗਏ। ਸੋ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ, ਮਾੜਾ ਬਾਹਰ ਗਏ ਸੀ, ਕੰਮ ਸੀ ਦੋ ਚਾਰ। ਸੋ ਵਲੌਗ ਆਪਾਂ ਬਣਾਇਆ ਨਹੀਂ। ਸੋ ਆਪਾਂ ਹੁਣ ਵਲੌਗ ਐਂਡਿੰਗ ਕਰਦੇ ਹਾਂ, ਫਿਰ ਕੱਲ੍ਹ ਆਪਾਂ I T ਜਾਣਾ। ਸੋ ਕਰੀਏ ਵਲੌਗ ਐਂਡ, ਟਾਈਮ ਚਾਲੀ ਹੋ ਗਏ, ਗਿਆਰਾਂ ਚਾਲੀ ਹੋ ਗਏ। ਸੋ ਵਲੌਗ ਐਂਡਿੰਗ ਕਰਦੇ। ਸੋ ਹੇ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਡੇਲੀ ਐਵੇਂ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਅਗਲੇ ਨਵੇਂ ਵਲੌਗ ਵਿੱਚ। Thank you for watching this video.